ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Harry Pari vlog ਦੇ ਵਿੱਚ। ਤੇ ਹੋਰ ਸਾਰੇ ਜਣੇ ਠੀਕ ਹੋ ਜੀ? ਘਰ ਪਰਿਵਾਰ ਸਭ ਦੇ ਠੀਕ ਹੈ? ਮੀਂਹ ਪਾਣੀ ਤਾਂ ਨਹੀਂ ਕਿਤੇ ਆਇਆ? ਹਨੇਰੀ ਨੂਰੀ ਕਿਵੇਂ ਆ, ਮਾੜਾ ਜਿਹਾ ਦੱਸ ਦਿਓ। ਤੇ ਹਾਲਤ ਵਧੀਆ ਤੁਹਾਡੀ, ਹੈਲਥ ਵਧੀਆ ਵੀ ਆਪਦਾ ਸਹੀ ਹੈ ਸਰੀਰ? ਤੇ ਸਰੀਰ ਨੂੰ ਸਾਂਭ ਕੇ ਰੱਖੋ, ਸਰੀਰ ਤਾਂ ਇੱਕ ਐਸੀ ਚੀਜ਼ ਹੈ, ਬਹੁਤ ਜ਼ਰੂਰੀ ਸਾਂਭ ਕੇ ਰੱਖਣਾ ਚਾਹੀਦਾ ਇਹਨੂੰ, ਹਨਾ? ਲਓ ਜੀ, ਅੱਜ ਆਪਾਂ ਲੈਣ ਆਏ ਸੀ ਮੰਮੀ ਲਈ ਵਾਸ਼ਿੰਗ ਮਸ਼ੀਨ ਤੇ ਬਹੁਤ ਵੱਡਾ ਸਰਪ੍ਰਾਈਜ਼ ਹੈ।
ਮੰਮੀ ਵਾਸਤੇ ਗਿਫਟ।
ਹਾਂ, ਬੜੇ ਟਾਈਮਾਂ ਬਾਅਦ। ਮੰਮੀ ਦੀ ਰੀਝ ਵੀ ਸੀ, ਪਰ ਮੰਮੀ ਡਰਦੀ ਐ ਇਸ ਚੀਜ਼ਾਂ ਤੋਂ। ਮੈਨੂੰ ਐਂ ਲੱਗਦਾ ਵੀ ਕਿਤੇ ਕਰੰਟ ਕਰੰਟ ਨਾ ਲੱਗ ਜੇ।
ਮੰਮੀ ਨੂੰ ਦੱਸ ਕੇ ਨਹੀਂ ਆਏ ਨਾ।
ਹਾਂ, ਦੱਸ ਕੇ ਨਹੀਂ ਆਏ, ਹੁਣ ਉਦੋਂ ਹੀ ਪਤਾ ਲੱਗੂਗਾ ਘਰੇ ਜਾ ਕੇ। ਲੋ ਵੀ ਫਾਈਨਲੀ ਆਪਣਾ ਸਮਾਨ ਜਾ ਰਿਹਾ ਘਰੇ, ਹਨਾ?
ਬਹੁਤ ਜ਼ਿਆਦਾ।
ਹੈਂ?
ਬਹੁਤ ਜ਼ਿਆਦਾ ਖੁਸ਼ੀ ਹੈ, ਦੱਸ ਨਹੀਂ ਸਕਦੀ ਤੁਹਾਨੂੰ।
ਹਾਂ, ਅਜੇ ਘਰ ਦੇ ਪਤਾ ਨਹੀਂ ਕੀ ਰਿਐਕਸ਼ਨ ਦੇਣਗੇ, ਹਨਾ?
ਹੋਰ ਕੀ ਹੈ।
ਕਿਵੇਂ?
ਮੈਂ ਕਿਹਾ ਮੈਂ ਦੱਸ ਨਹੀਂ ਸਕਦੀ ਮੇਰੇ ਦਿਲ 'ਚ ਕੀ ਫੀਲਿੰਗ ਆਈ ਜਾਂਦੀ ਹੈ ਇਸ ਚੀਜ਼ ਨੂੰ ਲੈ ਕੇ। ਖੁਦ ਲਈ ਹੈ ਨਾ, ਇਸ ਕਰਕੇ।
ਚਾਅ ਬਹੁਤ ਆ ਨਾ। ਪਰੀ ਆਪਾਂ ਪਾਈ ਪਾਈ ਜੋੜੀ ਐ ਇਸ ਚੀਜ਼ਾਂ ਕਰਨ, ਪਾਈ ਪਾਈ, ਹਨਾ?
ਹੋਰ ਕੀ ਹੈ, ਸਹੀ ਹੈ।
ਕਿੰਨੀ ਹੈ?
ਮੈਂ ਕਿਹਾ ਹੁਣ ਦਿਨ ਰਾਤ ਮੈਂ ਤਾਂ ਕੱਪੜੇ ਧੋਈ ਜਾਇਆ ਕਰੂੰ।
ਕਿਉਂ?
ਹੋਰ ਕੀ ਹੈ। ਪਰ ਸੱਚੀ ਗੱਲ ਹੈ ਵੀ ਇੰਨੇ ਚਿਰ ਮਸ਼ੀਨ ਨਹੀਂ ਸੀ, ਵਿਚਾਰੀ ਮੰਮੀ ਨੇ ਮੈਨੂੰ ਕਦੇ ਨਹੀਂ ਕੱਪੜੇ ਧੋਣ ਦਿੱਤੇ ਹੱਥਾਂ ਨਾਲ।
ਵਾਸ਼ਿੰਗ ਮਸ਼ੀਨ ਦਾ ਇੰਨਾ ਚਾਅ? ਹੁਣ
ਮੰਮੀ ਨੂੰ ਪਤਾ ਸੀਗਾ ਕਿ ਮੈਨੂੰ ਹੱਥਾਂ ਨਾਲ ਕੱਪੜੇ ਨਹੀਂ ਧੋਣੇ ਆਉਂਦੇ।
ਹਾਂ, ਹੁਣ ਐਂ ਕਰੀਂ, ਹੁਣ ਆਪਦੀ ਸਾਸੂ ਮਾਂ ਨੂੰ ਤੂੰ ਨਾ ਕੱਪੜੇ ਧੋਣ ਦੀਂ।
ਹੋਰ ਕੀ ਹੈ, ਉਹ ਮੰਮੀ ਤੇ ਡਾਂਟੂਗੀ, ਤੁਸੀਂ ਆ ਕਿਉਂ ਮੇਰੇ ਹੱਥ ਹੈਗੇ, ਮੈਂ ਆਪੇ ਧੋ ਲੈਂਦੀ, ਤੁਸੀਂ ਕਿਉਂ?
ਹਾਂ, ਕੋਈ ਨਾ, ਸਦਾ ਹੀ ਥੋੜੀ ਦੇਰ ਰਹਿਣੇ ਆ।
ਉਹੀ ਤਾਂ ਗੱਲ ਆ ਮੰਮੀ ਜਦੋਂ।
ਉਹ ਬਾਈ ਸਾਨੂੰ ਦੁਕਾਨ ਵਾਲੇ ਕਹਿੰਦੇ ਤੁਸੀਂ ਯਾਰ ਕਹਿੰਦੇ ਫਾਈਨੈਂਸ ਕਰਾਉਣੇ, ਕਾਗਜ਼ ਦਿਓ। ਮੈਂ ਕਿਹਾ ਨਹੀਂ ਵੀਰੇ, ਕੈਸ਼ ਹੀ ਲਵਾਂਗੇ।
ਹੋਰ ਕੀ, ਇੰਨਾ ਚਿਰ ਐਵੇਂ ਤਾਂ ਨਹੀਂ ਕਹਿੰਦੀ ਮੱਥਾ ਮਾਰੇ।
ਹਾਂ, ਇੱਕ ਵੀਰੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਕੋਈ ਵੀ ਚੀਜ਼ ਲੈਣੀ ਹੁੰਦੀ ਹੈ ਨਾ ਤਾਂ ਕੈਸ਼ ਲਿਆ ਕਰੋ, ਟਾਈਮ 1 ਮਿੰਟ ਹੀ ਲੱਗਦਾ ਰਸੀਦ ਜੀ ਬਣਨ ਤੇ। ਤੇ ਫਿਰ ਫਾਈਨੈਂਸ ਹੁੰਦਾ ਨਾ, ਫਾਈਨੈਂਸ ਚ ਕਾਗਜ਼ ਕੂਗਜ਼ ਬਹੁਤ ਸਿਆਪਾ।
ਬਾਅਦ ਚ ਕਿਸ਼ਤਾਂ ਦਾ ਝੰਜਟ।
ਹਾਂ, ਕਿਸ਼ਤਾਂ ਦਾ ਬਹੁਤ ਪੰਗਾ ਰਹਿੰਦਾ। ਲੋ ਵੀ ਅੱਜ ਮੌਸਮ ਹੈਗਾ ਬੱਦਲਵਾਈ ਵਾਲਾ ਤੇ ਅਸੀਂ ਆ ਗਏ ਗੰਗਾ ਨਗਰ ਦੇ ਵਿੱਚ। ਹੈ ਵੀ ਪਰੀ, ਬਹੁਤ ਦਿਨਾਂ ਬਾਅਦ ਕੱਪੜੇ ਲੈ ਰਹੇ ਆ, ਹਨਾ?
ਹਾਂਜੀ।
ਤੇ ਧੋਣ ਵਾਸਤੇ ਵਾਸ਼ਿੰਗ ਮਸ਼ੀਨ ਲਿਆਂਦੀ ਹੈ।
ਹੋਰ।
ਵਾਸ਼ਿੰਗ ਮਸ਼ੀਨ ਦਾ ਸਾਰੇ ਜਣਿਆਂ ਨੂੰ ਬੜਾ ਚਾਅ ਹੋਇਆ।
ਹਾਂਜੀ।
ਪਰੀ ਅੱਜ ਦਿਨ ਕਿਵੇਂ ਦਾ ਹਨੇਰਾ ਜਿਹਾ ਹੋ ਗਿਆ, ਹਨਾ?
ਵੈਸੇ ਟਾਈਮ ਤਾਂ ਜੀ ਹੋਇਆ ਨਹੀਂ ਹੁਣ, ਵੈਸੇ ਦਿਨ ਵੱਡੇ ਹੋ ਗਏ ਨਾ।
ਹਾਂ, ਆਟੋਮੈਟਿਕ ਹੀ ਤੁਸੀਂ ਵੇਖ ਲਓ, ਬਹੁਤ ਜ਼ਿਆਦਾ ਹਨੇਰਾ ਜਿਹਾ ਲੱਗ ਰਿਹਾ ਅੱਜ। ਮੌਸਮ ਹੀ ਪਤਾ ਨਹੀਂ ਕਿੱਦਾਂ ਦਾ। ਤੁਸੀਂ ਦੱਸਿਓ ਕਿੱਥੇ ਕਿੱਥੇ ਐਵੇਂ ਦਾ ਮੌਸਮ ਹੋਇਆ ਪਿਆ ਬੱਦਲਵਾਈ ਵਾਲਾ।
ਲਓ ਜੀ, ਜੁੱਤੀਆਂ ਦਾ ਪਟਾਰਾ ਲੱਗ ਚੁੱਕਿਆ। ਫੜੀ, ਜੁੱਤੀਆਂ ਦਾ ਪਟਾਰਾ ਲੱਗ ਚੁੱਕਿਆ। ਲਓ ਵੀ ਮਿੱਤਰੋ, ਹੁਣ ਸਾਡੀ ਹੋ ਰਹੀ ਹੈ ਜੀ ਇੱਥੋਂ ਰੋਟੀ ਪੈਕ।
ਅੱਜ ਮੈਂ ਤਿੰਨ ਜੁੱਤੀਆਂ ਇਕੱਠੀਆਂ ਲਈਆਂ, ਇੱਕ ਪਸੰਦ ਆਈ ਸੀ, ਫਿਰ ਤਿੰਨ ਲੈ ਲਈ। ਫਿਰ ਸੁਬਹ ਵਲੌਗ ਮੈਂ ਐਡਿਟ ਕਰੂੰਗੀ, ਕਿਉਂਕਿ ਤੁਸੀਂ ਇਹ ਸੀਨ ਕੱਟ ਦੋਗੇ।
ਕਿਉਂ? ਅੱਧੇ ਸੀਨ ਕੱਟ ਦਿੰਦਾ ਮੈਂ, ਹਨਾ?
ਹਾਂਜੀ।
ਠੀਕ ਹੈ। ਵੈਸੇ ਪਰੀ ਵੀ ਬਹੁਤ ਸੋਹਣਾ ਵਲੌਗ ਐਡਿਟ ਕਰ ਲੈਂਦੀ ਹੈ ਵੀਡੀਓ। ਤੇ ਹੈਰੀ ਪਰੀ ਜਿਹੜਾ ਵਲੌਗ ਦੇ ਨਾਮ ਤੋਂ ਚੈਨਲ ਹੈ, ਹਾਂ, ਤੇ ਉਸ ਤੇ ਪਰੀ ਐਡਿਟ ਕਰਕੇ ਪਾਉਂਦੀ ਹੈ ਰੀਲਾਂ, ਬਾਕੀਆਂ ਤੇ ਮੈਂ ਪਾਉਣਾ, ਜਿਵੇਂ ਪਰੀ ਸਰਦਾਰਨੀ, ਹੈਰੀ ਚੱਕ ਵਾਲਾ।
ਉਹ ਮੇਰਾ ਹੀ ਹੈ ਜੀ। ਪਲੀਜ਼ ਉਹ ਚੈਨਲ ਮੇਰਾ ਹੀ ਹੈ ਜੀ, ਹੈਰੀ ਪਰੀ ਵਲੌਗ, ਤੇ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਔਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਮੈਂ ਪਹਿਲਾਂ ਨਾਲੋਂ ਜ਼ਿਆਦਾ ਮੋਟੀ ਹੋ ਗਈ ਹਾਂ ਕਿ ਉੱਥੇ ਜੀ ਖੜੀ ਹਾਂ ਕਿ ਥੋੜਾ ਸਰੀਰ 'ਚ ਫਰਕ ਪਿਆ।
ਮੈਂ ਪਤਲੀ ਹੋ ਗਈ। ਪਰੀ, ਕੋਈ ਕੁੜੀਆਂ ਤੇਰੀ ਬਿਊਟੀ ਦਾ ਰਾਜ ਪੁੱਛਣਾ ਚਾਹੁੰਦੀਆਂ।
ਮੇਰੀ ਬਿਊਟੀ ਦਾ ਰਾਜ ਹੋ ਤੁਸੀਂ, ਮੈਨੂੰ ਹਰ ਟਾਈਮ ਖੁਸ਼ ਰੱਖਦੇ ਹੋ।
ਹਾਂ।
ਔਰ ਇੱਧਰਲੇ ਮੰਮੀ ਡੈਡੀ ਜਿਹੜੇ ਮੈਨੂੰ ਇੰਨਾ ਪਿਆਰ ਕਰਦੇ।
ਹਾਂ, ਤੇ ਕਈ ਜਣੇ ਕਹਿੰਦੇ ਆ ਵੀ ਪਰੀ ਨੇ ਯਾਨੀ ਕਿ ਫੇਸ ਤੇ ਕੀ ਚੀਜ਼ ਯੂਜ਼ ਕਰਦੀ ਹੈ, ਸਾਨੂੰ ਦੱਸੇ।
ਮੈਂ ਫਰੂਟ ਖਾਂਦੀ ਹਾਂ ਬਸ, ਇਹੀ ਆ ਰਾਜ, ਮੈਂ ਫਰੂਟ ਖਾਂਦੀ ਹਾਂ ਜ਼ਿਆਦਾਤਰ।
ਹਾਂ, ਇਹੀ ਹੈ ਕਿ ਦੋਸਤੋ, ਮੈਂ ਇਹੀ ਕਹਿਣਾ ਚਾਹੁੰਦਾ ਹਨਾ, ਜੋ ਵੀ ਕੁੜੀਆਂ ਦੇਖਦੀਆਂ ਨੇ ਕਿ ਇਹ ਫਰੂਟ ਜ਼ਿਆਦਾ ਖਾਂਦੀ ਹੈ, ਤਾਂ ਕਰਕੇ ਗੱਲ੍ਹਾਂ ਤੇ ਲਾਲੀ ਆਈ ਰਹਿੰਦੀ ਹੈ ਤੇ ਬਾਕੀ ਵਧੀਆ ਰਹਿਣਾ ਹਨਾ। ਹੈ ਪਰੀ?
ਹਾਂਜੀ।
ਇੱਥੇ ਮੈਂ ਤੇ ਮੀਤ ਆਏ ਸੀ ਉਹਦੇ ਲੱਕੜਾਂ ਲੈਣ ਲੋਹੜੀ ਵੇਲੇ।
ਅੱਛਾ, ਇੱਥੇ ਆਏ ਸੀਗੇ?
ਹਾਂ, ਇੱਥੇ ਆਏ ਸੀ, ਆ ਇੰਨੇ ਲੱਕੜਾਂ ਲੱਕੜਾਂ ਅੱਜ ਫੇਰ ਲੈਣ ਆਏ ਆ ਨਾ। ਅੱਜ ਸਾਡੀ ਸਕੀਮ ਬਣ ਗਈ, ਠੰਡ ਬਹੁਤ ਆ, ਹਨੇਰੀ ਬਹੁਤ ਜ਼ਿਆਦਾ ਚੱਲ ਰਹੀ ਹੈ ਰਾਜਸਥਾਨ ਦੇ ਵਿੱਚ, ਸ਼੍ਰੀ ਗੰਗਾ ਨਗਰ, ਹਨਾ ਪਰੀ? ਤੇ ਤਾਂ ਕਰਕੇ ਦੋਸਤੋ ਅਸੀਂ ਹੁਣ ਗੰਗਾ ਨਗਰ ਦੇ ਵਿੱਚ ਹੀ ਆ ਤੇ ਮੈਂ ਕਿਹਾ ਧੂਈ ਬਾਲ ਲਈ ਅੱਜ।
ਹਾਂਜੀ।
ਪਰੀ ਕਹਿੰਦੀ ਅੱਗ ਸੇਕਣੀ ਹੈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਜ ਫਿਰ ਧੂਈ ਬਾਲ ਲੈਂਦੇ ਆ, ਐਡੀ ਗੱਲ ਹੈ, ਕਿਉਂਕਿ ਹੁਣ ਆਪਾਂ ਘਰੇ ਵੀ ਜਲਦੀ ਚੱਲ ਜਾਣਾ। ਤੇ ਦੋਸਤੋ, ਇੱਕ ਤੁਹਾਨੂੰ ਗੱਲ ਦੱਸਣੀ ਸੀ ਜ਼ਰੂਰੀ ਕਿ ਯਾਰ ਸਾਡਾ ਦਿਲ ਬਹੁਤ ਦੁਖ ਰਿਹਾ ਇਸ ਘਰ ਨੂੰ ਜੋ ਛੱਡਾਂਗੇ, ਹਨਾ ਪਰੀ?
ਹਾਂਜੀ, ਬਹੁਤ ਜ਼ਿਆਦਾ। ਕਿੰਨੇ ਮਹੀਨੇ ਹੋ ਗਏ ਇੱਥੇ ਰਹਿੰਦੇ ਆ।
ਹਾਂ, ਬਹੁਤ ਜ਼ਿਆਦਾ ਦਿਲ ਦੁਖੂਗਾ ਵੀ ਯਾਰ ਇਹ ਘਰ ਛੱਡਣਾ, ਹਨਾ?
ਮੈਂ ਪਹਿਲੀ ਵਾਰ ਇੱਥੇ ਹੀ ਆਈ ਸੀ।
ਹਾਂ। ਲਓ ਜੀ, ਸ਼ੱਕਰਕੰਦੀਆਂ ਵਾਸਤੇ ਸਪੈਸ਼ਲ ਲਿਆਂਦੀਆਂ ਸੀ ਲੱਕੜਾਂ। ਹੈਪੀ, ਤੇਰਾ ਵਲੌਗ ਕਦੋਂ ਆਊਗਾ?
ਕੱਲ ਨੂੰ ਆ ਜਾਊਗਾ, ਕੱਲ ਐਡਿਟ ਕਰਕੇ ਫਿਰ ਸਵੇਰ ਪਾ ਦੂੰਗਾ ਫਿਰ ਮੈਂ ਪਰਸੋਂ।
ਠੀਕ ਹੈ। ਹੈਪੀ ਨੇ ਤਾਂ ਵਾਲ ਸੌਰਵ ਜੋਸ਼ੀ ਵਾਂਗੂ ਕਰਕੇ ਲੱਗਦਾ ਤਕੜਾ ਹੀ ਵਲੌਗਰ ਬਣੂ ਇਹ ਹੈ।
ਹਾਂ।
ਲਓ ਵੀ, ਅੱਜ ਆ ਗਿਆ ਫਿਰ ਬ੍ਰਦਰ ਹੈ।
ਆ ਹੀਲ ਲੈ ਰਹੇ ਹਾਂ ਗੁਰੀ ਦੀ ਵਾਈਫ ਵਾਸਤੇ। ਮੈਂ ਗੁਰੀ ਨੂੰ ਕਿਹਾ ਤੇਰੇ ਆਇਆ ਹੋਇਆ ਕਰ।
ਠੀਕ ਹੈ ਜੀ। ਬ੍ਰਦਰ ਆ ਗਿਆ ਫਿਰ ਹੈ, ਬਹੁਤ ਖੁਸ਼ੀ ਹੈ ਤੈਨੂੰ।
ਬਹੁਤ ਜ਼ਿਆਦਾ ਅੱਜ ਆਇਆ ਮੇਰਾ ਭਰਾ।
ਹਾਂ, ਚੱਲ ਹੈਲੋ ਹੈਲੋ ਹੈਲੋ।
ਹੈਲੋ।
ਲਓ ਵੀ ਦੋਸਤੋ, ਸਾਡੇ ਆ ਗਏ ਦੋ ਸਮੋਸੇ ਤੇ ਪਰੀ ਲਈ ਆ ਰਹੇ ਆ ਜੀ ਦਹੀਂ ਭੱਲੇ। ਕਿਵੇਂ ਸੋ ਰਹੇ ਹੋ ਯਹਾਂ ਪੇ?
ਨੀਂਦ ਜੀ ਆਈ ਜਾਂਦੀ।
ਲਓ ਜੀ, ਇੱਧਰ ਵੀ ਆਰਡਰ ਆ ਗਿਆ। ਕਾਹਦਾ?
ਦਹੀਂ ਭੱਲਾ।
ਦਹੀਂ ਭੱਲੇ ਦਾ। ਦੋਸਤੋ, ਮਾਲਕ ਨੇ ਸੁਣ ਲਈ, ਆਪਾਂ ਇੱਥੇ ਲੈਣਾ ਹੈ ਟੇਲਾ ਗੋਦਾਮ 'ਚ। ਐ ਪਰੀ, ਮੈਂ ਕਿਹਾ ਮਾਲਕ ਨੇ ਸੁਣ ਹੀ ਲਿੱਤੀ ਆਪਣੀ।
ਹੋਰ ਕੀ ਆ।
ਐਨੇ ਟਾਈਮ ਤੋਂ ਟੇਲਾਂ ਲੈ ਰਹੇ ਆ। ਇਹ ਹੈ ਗੁਰੀ ਦਾਦਾ ਆ ਗਿਆ, ਆ ਗਿਆ। ਮੈਂ ਵੀ ਤੇਰੇ ਨਾਲ ਲੋਡ ਕਰਵਾਉਣਾ। ਸਹੀ ਰਹੀ ਗੁਰੀ। ਅੱਜ ਸਵੇਰੇ ਸਵੇਰੇ ਦੇਖਿਆ ਸੀ ਨਿੱਕਾ ਜਿਹਾ ਜਵਾਕ ਯਾਰ, ਕਮਾਲ ਹੀ ਕਰਤੀ ਯਾਰ, ਪਤੰਗ ਉਡਾਈ ਜਾਂਦਾ। ਤੁਹਾਨੂੰ ਦਿਖਾਉਂਦੇ ਆ ਕਿਹੜਾ ਪਤੰਗ ਉਡਾ ਰਿਹਾ, ਉਹ ਵੇਖੋ। ਹੁਣ ਅਸੀਂ ਲੈਣਾ ਹੈ ਫਿਟਿੰਗ ਦਾ ਸਮਾਨ, ਹਨਾ?
ਹਾਂਜੀ, ਫਿਟਿੰਗ ਦਾ ਸਮਾਨ ਲੈਣ ਆਏ ਆ ਜੀ।
ਠੀਕ ਠੀਕ ਹੈ, ਬਹੁਤ ਸੋਹਣਾ ਸੂਟ ਲੱਗ ਰਿਹਾ।
Thank you ਜੀ।
ਠੀਕ ਹੈ ਜੀ। ਉਧਰ ਗੁਰੀ ਦਾਦਾ ਤੇਰਾ ਬ੍ਰਦਰ ਹੈ, ਇੱਕ ਨੰਬਰ ਚੀਜ਼ ਆਈ ਹੈ।
ਨਾ, ਕੁਆਲਿਟੀ ਬਹੁਤ ਅੱਛੀ ਹੈ ਜੀ।
ਠੀਕ ਹੈ ਜੀ, ਤੁਹਾਡੀ ਪੂਰਾ ਪਸੰਦ ਦਾ ਸਮਾਨ ਆਇਆ ਹੈ।
ਨਹੀਂ ਨਹੀਂ, ਸਮਾਨ ਬਹੁਤ ਵਧੀਆ ਆਇਆ ਜੀ।
ਠੀਕ ਹੈ ਜੀ, ਠੀਕ।
ਜੀ ਰਹਿ ਗਿਆ।
ਲਓ ਜੀ, ਸਾਡੇ ਘਰ ਦਾ ਸਮਾਨ ਆ ਗਿਆ ਜੀ ਤੇ ਕਰ ਰਹੇ ਆ ਰੈਡੀ। ਬਾਈ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਵੀ ਤੁਸੀਂ ਆਏ, ਹਨਾ? ਕਿਵੇਂ ਲੱਗਿਆ ਜੀ ਸਾਡੇ ਨਾਲ ਮਿਲ ਕੇ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਹੀ ਵਧੀਆ।
ਤੇ ਦੇਖ ਸਕਦੇ ਹੋ ਤੁਸੀਂ, ਬਟਨ ਬੁਟਨ ਪੂਰੇ ਤਿਆਰ ਕਰਤੇ ਬਾਈ ਜੀ ਨੇ, ਇਦਾਂ ਲੱਗਣਗੇ ਕਮਰੇ ਵਿੱਚ। ਇੱਧਰ ਪੂਰੀ ਖੁਸ਼ੀ ਦਾ ਮਾਹੌਲ ਬਣਿਆ ਪਿਆ ਵੀ ਘਰ ਆਪਣਾ ਵਧੀਆ ਬਣ ਗਿਆ।
ਹੋਰ।
ਹੈਂ ਮੰਮੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਪੁੱਤ।
ਹੈਂ? ਹਾਂ ਵੀ ਪੂਰੀ ਜ਼ਿਆਦਾ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਤੈਨੂੰ? ਹੈਂ, ਸਾਡੇ ਨਾਲ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਤੈਨੂੰ?
ਨਾ ਨਾ।
ਠੀਕ ਆ। ਲਓ ਜੀ, ਆਹ ਆਪਣਾ ਕਮਰਾ ਤਿਆਰ ਹੋ ਗਿਆ ਸਾਰਾ ਤੇ ਬਹੁਤ ਵਧੀਆ ਗੁਰੀ ਨੇ ਤਿਆਰ ਕੀਤਾ ਯਾਰ, ਸੱਚੀ ਮੈਂ ਉਹਦਾ ਬਹੁਤ ਬਹੁਤ ਧੰਨਵਾਦੀ ਹਾਂ। ਗੁਰੀ, ਮੈਂ ਤੇਰਾ ਬਹੁਤ ਬਹੁਤ ਧੰਨਵਾਦੀ ਹਾਂ ਯਾਰ। ਹੈਂ?
ਮੈਂ ਵੀ ਭਾਜੀ, ਮੈਂ ਵੀ
ਹੈਂ? ਅੱਛਾ, ਤੂੰ ਕਿਵੇਂ
ਭਰੋਸਾ ਕੀਤਾ।
ਭਰੋਸਾ ਕੀਤਾ ਤੇਰੇ ਤੇ? ਹੈਲੋ ਕਰ ਫਿਰ ਸਾਰਿਆਂ ਨੂੰ ਕਰੀ।
ਨਾਲੇ ਅਲੱਗ ਅਲੱਗ ਐਂਗਲ ਤੋਂ ਕੈਮਰਾ ਚੱਕਣਾ।
ਫੋਟੋ ਲੈ ਜਾਣਗੇ ਉਹ ਆ ਕੇ ਭਾਈ ਤੇ ਆ ਅੱਗਾ ਅੱਗਾ।
ਪਰੀ, ਆਪਣੇ ਬੋਰਡ ਦੇਖੋ।
ਕਿੰਨੇ ਸੋਹਣੇ ਲੱਗਦੇ ਨਾ, ਕਿੰਨੇ ਸੋਹਣੇ ਲੱਗਦੇ।
ਹੈਂ, ਸੋਹਣੇ ਲੱਗਦੇ। ਮੰਮੀ, ਕਿੱਦਾਂ ਲੱਗਦੇ?
ਬਹੁਤ ਜ਼ਿਆਦਾ ਸੋਹਣੇ ਪੁੱਤ।
ਬਟਨ ਐਵੇਂ ਫਿਕਸ ਹੀ ਵਿੱਚ ਰਿਹਾ ਕਰਨੇ।
ਹਾਂ,
ਅੱਛਾ,
ਕਿੱਦਾਂ ਲੱਗਿਆ?
ਐਵੇਂ ਹੋ ਗਏ ਔਨ ਹਨਾ, ਆ ਬੰਦ ਹੋ ਗਏ।
ਹਾਂ ਹਾਂ, ਸਹੀ ਹੈ ਨਾ?
ਠੀਕ।
ਲੋ ਵੀ ਦੋਸਤੋ, ਮਿੱਤਰ ਪਿਆਰਿਓ, ਸਾਡਾ ਬਣ ਰਿਹਾ ਘਰ, ਹਨਾ ਡੈਡੀ ਜੀ?
ਯੈਸ।
ਬਹੁਤ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ।
ਹਾਂਜੀ, ਹੁਣ ਅਸੀਂ ਇੱਕ ਦੋ ਦਿਨਾਂ ਚ ਨਾਲੇ ਉੱਥੇ ਸਮਾਨ ਚੱਕ ਲਿਆਉਣਾ, ਹੁਣ ਅਸੀਂ ਪਿੰਡ ਰਿਹਾ ਕਰਾਂਗੇ।
ਫਾਈਨਲੀ ਸਾਡੇ ਆਪਣੇ ਲੱਗ ਗਏ ਜੀ ਬੋਰਡ ਲੱਗ ਗਏ। ਕਿਵੇਂ ਜੀ?
ਥੋੜੀ ਫੜ ਲਓ।
ਲਓ ਜੀ, ਅੱਜ ਅਸੀਂ ਮੰਮੀ ਡੈਡੀ ਨੂੰ ਦਿਖਾਉਣ ਆਏ ਆ ਫਿਲਮ ਬਾਰਡਰ 2। ਅਸੀਂ ਅੱਛੀਆਂ ਅੱਛੀਆਂ ਫਿਲਮਾਂ ਦਿਖਾਉਂਦੇ ਆ, ਯਾਨੀ ਕਿ ਜਿਵੇਂ ਖਾਲਸਿਆਂ ਦੀ ਮੂਵੀ ਆ ਜਾਂਦੀ। ਡੈਡੀ ਕਿਵੇਂ, ਕਿੰਨਾ ਕੁ ਚਾਅ ਅੱਜ?
ਬਹੁਤ।
ਹੈਂ? ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਿਨਾਂ ਦਾ ਵੇਟ ਸੀਗਾ, ਇੰਨੇ ਦਿਨਾਂ ਦਾ ਵੇਟ ਸੀਗਾ, ਜਦੋਂ ਆਈ ਨਹੀਂ ਸੀ ਨਾ ਅਜੇ, ਮਤਲਬ ਸਿਨੇਮਾ ਹਾਲ 'ਚ ਲੱਗੀ ਨਹੀਂ ਸੀ, ਉਦੋਂ ਦਾ ਮੈਂ ਕਹਿਣ ਲੱਗੀ ਮੂਵੀ ਦੇਖਣ
ਹੈਂ? ਹਾਂ, ਠੀਕ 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 ਹੈ। ਤੇ ਅੱਜ ਸਾਰਿਆਂ ਨੇ ਟੌਰ ਕੱਢੀ ਹੋਈ ਹੈ।
ਵਨ ਆ ਨਾ, ਉਹ ਵੀ ਮੇਰੀ ਫੇਵਰੇਟ
ਲੈ ਵੀ ਦੋਸਤੋ, ਹੁਣ ਅਸੀਂ ਬੈਠ ਕੇ
ਮੂਵੀ ਦੇਖਣ, ਹਜੇ ਚੱਲੀ ਨਹੀਂ, ਵੇਟ ਕਰ ਰਹੇ ਹਾਂ ਬੇਸਬਰੀ ਦੇ ਨਾਲ।
6 पे बैठ जा, सरोज 5 पे बैठ जाएगी, ये 4 पे बैठ जाएगा, 8 पे रहेगा।
ਉਧਰ ਫੋਨ ਹੀ ਚਲਾ ਰਹੇ, ਥੀਏਟਰ 'ਚ ਵੀ ਆ ਗਏ, ਵੀਡੀਓ ਕਾਲ ਅਜੇ ਨੂੰ। ਤੇ ਦੋਸਤੋ ਅਸੀਂ ਪਹੁੰਚ ਗਏ ਹਨਾ। ਕਿਵੇਂ ਲੱਗੀ ਪਰੀ, ਕਿਵੇਂ ਲੱਗੀ?
ਬਹੁਤ ਸੋਹਣੀ।
ਬਹੁਤ ਵਧੀਆ।
ਆਹ ਸਾਰੇ ਗੰਗਾ ਨਗਰ ਦਾ ਵਿਊ ਹੈ ਜੀ, ਤੁਸੀਂ ਦੇਖ ਲਓ ਉੱਤੋਂ ਸਾਰਾ ਗੰਗਾ ਨਗਰ। ਗੰਗਾ ਨਗਰ ਬਹੁਤ ਵੱਡਾ ਯਾਰ। ਸਾਰੇ ਜਣੇ ਜਾ ਰਹੇ ਆ ਤੇ ਆਪਾਂ ਵੀ ਚੱਲੀਏ ਹੁਣ।
ਹੋਰ ਕੀ।
ਤੇ ਗੰਗਾ ਨਗਰ ਦਾ ਵਿਊ ਬਹੁਤ ਸੋਹਣਾ ਹਨਾ, ਉੱਤੋਂ ਵੇਖ ਲਓ ਤੁਸੀਂ, ਬਹੁਤ ਵਧੀਆ। ਲਓ ਜੀ, ਚੈੱਕ ਕਰੋ ਵਿਊ ਤੁਸੀਂ, ਬਹੁਤ ਸੋਹਣਾ ਯਾਰ। ਤੁਸੀਂ ਦੱਸੋ ਗੰਗਾ ਨਗਰ ਕਿਵੇਂ ਲੱਗਦਾ ਜੀ ਸਾਡਾ ਸ਼ਹਿਰ ਤੁਹਾਨੂੰ ਸਾਰਿਆਂ ਨੂੰ? ਡੈਡੀ ਇਮੋਸ਼ਨਲ ਹੋ ਗਏ ਤੁਸੀਂ ਵੀ? ਹੈਂ ਬਹੁਤ
ਡੈਡੀ ਕਹਿੰਦਾ ਮੋਟਰਸਾਈਕਲ ਉਹ ਕਿਹੜਾ, ਮੈਂ ਵੀ ਨਾ ਜਾ ਵੜਾਂ ਤਾਂ।
ਹੈ ਪਰੀ, ਇਮੋਸ਼ਨਲ ਹੋ ਗਏ ਤੁਸੀਂ ਸਾਰੇ ਜਣੇ?
ਬਹੁਤ ਬਹੁਤ ਜ਼ਿਆਦਾ।
ਹੈ ਮੰਮੀ ਬਹੁਤ ਜ਼ਿਆਦੇ ਹੋਏ ਹਨਾ। ਵੇਖੋ ਆਪਣੇ ਦੇਸ਼ ਲਈ ਬਹੁਤ ਕੁਛ ਕੀਤਾ ਸਭ ਨੇ ਯਾਰ, ਜਿਹੜੇ ਵੀ ਫੌਜੀ ਆ ਹਨਾ।
ਹਾਂਜੀ, ਤੁਸੀਂ ਵੀ ਸਾਰੇ ਜਾਣੇ ਜਾ ਕੇ ਮੂਵੀ ਦੇਖੋ, ਬਹੁਤ ਸੋਹਣੀ।
ਹਾਂ, ਨਾਲੇ ਫੌਜੀਆਂ ਦੀ ਰਿਸਪੈਕਟ ਕਰੋ, ਸੱਚੀ ਗੱਲ ਹੈ ਯਾਰ।
ਹਾਂਜੀ,
ਫੌਜੀ ਸੱਚੀ ਫੌਜੀ ਆ, ਆਪਦੇ ਘਰ ਤੋਂ ਬਾਹਰ ਸਭ ਕੁਝ ਆਪਣੀ ਹਿਫਾਜ਼ਤ ਲਈ ਹਨਾ, ਵਿਚਾਰੇ ਬਹੁਤ ਕੁਛ ਕਰਦੇ ਆ ਯਾਰ ਸੱਚੀ। ਕਬੂਤਰ ਦੇਖੋ, ਤੇ ਫੌਜੀ ਆਪਾਂ ਨੂੰ ਸੰਭਾਲਦੇ ਆ, ਆਪਣੇ ਦੇਸ਼ ਨੂੰ ਸੰਭਾਲਦੇ ਆ ਹਨਾ, ਸੱਚੀ ਬਹੁਤ ਵਧੀਆ ਯਾਰ।
ਓਏ ਆਪਾਂ ਇੰਨਾ ਥੱਲੇ ਪੌੜੀਆਂ ਤੇ ਆ ਗਏ ਆ।
ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਆ ਗਿਆ, ਇਹਨਾਂ ਦੀ ਰਹਿ ਹੀ ਨਹੀਂ ਮੁੱਕਦੀ ਸਾਰੇ ਜਣਿਆਂ ਦੀ, ਕਮਾਲ ਹੋ ਗਈ। ਦੇਖੋ ਜੀ, ਤਿਰੰਗਾ ਬਣਾਇਆ ਹੋਇਆ ਗੰਗਾ ਨਗਰ ਦਾ ਗੇਮ ਜ਼ੋਨ ਬਹੁਤ ਜ਼ਿਆਦਾ ਘੈਂਟ ਹੈ। ਇੱਧਰ ਬੰਦੇ ਵੀ ਆ ਰਹੇ ਆ। ਲਓ ਜੀ, ਘਰ ਦਾ ਗੇਟ ਵੀ ਆ ਗਿਆ, ਸਰਮਾਇਕਾ ਵੀ ਆ ਗਈ, ਸਭ ਕੁਝ। ਕਿਵੇਂ ਜੀ?
ਠੀਕ ਹੈ ਜੀ, ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ ਜੀ।
ਕਿਵੇਂ ਲੱਗ ਰਿਹਾ ਜੀ ਤੁਹਾਨੂੰ ਪਰੀ ਜੀ?
ਮੈਨੂੰ ਵੀ ਬਹੁਤ ਵਧੀਆ।
ਹੈਂ
ਬਹੁਤ ਬਹੁਤ ਵਧੀਆ ਪੁੱਤ।
ਪਰੀ ਵੇਖ ਕਿੰਨਾ ਚਾਅ ਕਨੀ। ਆਪਣਾ ਗੇਟ ਲੱਗ ਜੂਗਾ ਹੁਣ ਕਮਰੇ ਦਾ ਜੀ।
ਹਾਂਜੀ, ਹੁਣ ਤੁਹਾਨੂੰ ਪਤਾ ਅਸੀਂ ਟੈਲਾਂ ਵਗੈਰਾ ਤਾਂ ਲਾ ਲਈਆਂ ਤੇ ਆਏ ਤੁਹਾਨੂੰ ਆਪਣਾ ਰੂਮ ਦਿਖਾਉਣੇ ਆ। ਦੇਖੋ, ਬਸ ਹੁਣ ਇਹ ਗੇਟ ਲੱਗ ਜੂਗਾ, ਫਿਰ ਅਸੀਂ ਹਾਂਜੀ, 2 ਦਿਨਾਂ ਨੂੰ ਬਸ ਅਸੀਂ ਆ ਜਾਣਾ ਘਰੇ ਇੱਥੇ ਪਿੰਡ।
ਆ ਹੁਣ ਗੇਟ ਲਿਆਏ ਅੱਜ। ਆ ਲਾਈਟ ਫਿਟਿੰਗ ਕਰਾ ਲਈ।
ਇੱਥੇ ਬੈੱਡ ਵਗੈਰਾ ਰੱਖ ਕੇ ਫਿਰ ਤੁਹਾਨੂੰ ਵਧੀਆ ਤਰ੍ਹਾਂ ਰੂਮ ਦਿਖਾਵਾਂਗੇ।
ਹਾਂ, ਇੱਥੇ ਬੈੱਡ ਬੁੱਡ ਵੀ ਆ ਗਈ ਜਲਦੀ। ਹਜੇ ਦੋਸਤੋ ਅਸੀਂ ਬੈੱਡ ਵੀ ਲੈਣਾ, ਮਾਲਕ ਦੀ ਦਇਆ ਨਾਲ ਜਲਦੀ ਬੈੱਡ ਆ ਜੇ।
ਤੇ ਇੰਨਾ ਕੁਛ ਕਰ ਰਹੇ ਹਾਂ ਬਸ ਆਪਣੀ ਮਿਹਨਤ ਨਾਲ, ਕਨੀ ਪਰੀ?
ਸਹੀ ਗੱਲ, ਆਪਦੀ ਮਿਹਨਤ ਨਾਲ ਸਾਰਾ ਕੁਝ ਕਰ ਰਹੇ ਹਾਂ, ਤਾਂ ਬਸ ਟਾਈਮ ਲੱਗ ਗਿਆ ਥੋੜਾ ਥੋੜਾ ਕਰਕੇ।
ਬਿਲਕੁਲ ਜੀ। ਲੋ ਵੀ ਦੋਸਤੋ, ਕੱਲ ਨੂੰ ਤੁਹਾਨੂੰ ਵਿਖਾਵਾਂਗੇ ਵੀ ਬੈੱਡ ਬੁੱਡ ਕਿਹੜਾ ਲਿਆਏ ਹਨਾ, ਅਸੀਂ ਬੈੱਡ ਲਿਆਉਣਾ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂਜੀ।
ਤੇ ਉਹ ਘਰ ਵੀ ਛੱਡ ਦੇਣਾ 2 ਦਿਨਾਂ ਤੱਕ, ਤੇ ਬੜਾ ਫੀਲ ਜਿਹਾ ਹੋ ਰਿਹਾ ਕਿ ਯਾਰ ਉਸ ਘਰ ਨੇ ਸਾਨੂੰ ਬਹੁਤ ਕੁਝ ਦਿੱਤਾ।
ਹਾਂਜੀ, ਉਸ ਘਰ ਨੇ ਬਹੁਤ ਕੁਝ ਦਿੱਤਾ।
ਜਿਹੜੇ ਜਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ।
ਹਾਂਜੀ, ਕਮੈਂਟ ਕਰਕੇ ਦੱਸਿਓ ਵਲੋਗ ਕਿੱਦਾਂ ਲੱਗਿਆ, ਨਾਲ ਸਪੈਸ਼ਲੀ ਕਮਰੇ ਲਈ ਦੱਸਿਓ ਕਿੱਦਾਂ ਲੱਗਿਆ।
ਸਾਡਾ ਕਮਰਾ ਅਸੀਂ ਕਿਵੇਂ ਤਿਆਰ ਕਰਾਏ, ਇਹ ਵੀ ਜ਼ਰੂਰ ਦੱਸਿਓ। ਤੇ ਬਹੁਤ ਮਿਹਨਤ ਲੱਗੀ ਹੈ ਸਾਡੀ ਇੱਥੋਂ ਤੱਕ ਆਉਣ ਲਈ ਹਨਾ। ਤੇ ਬਾਕੀ ਸੋਹਣਿਓ ਸੱਜਣੋ, ਆਪਾਂ ਮਿਲਦੇ ਰਵਾਂਗੇ ਅਗਲੇ ਵਲੋਗਾਂ ਦੇ ਵਿੱਚ। ਹੁਣ ਵਲੋਗ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਕੰਟੀਨਿਊ ਲੈ ਕੇ ਆਈਏ। ਧੰਨਵਾਦ ਜੀ।
ਧੰਨਵਾਦ ਜੀ।